ਇਹ ਆਈਡੀ ਕੱਢ ਕੇ ਰਿਪੋਰਟਾਂ ਮਾਰਿਓ ਮੇਰੇ ਵੀਰ। ਬਾਕੀ ਜਿਹੜਾ ਵੀ ਹੈਗਾ ਤੂੰ ਯਾਰ, ਇਹ ਚੰਗੀ ਗੱਲ ਹੈ ਕੋਈ? ਕਿਹੜੇ ਕਾਹਦੇ ਵਾਸਤੇ ਕਰਨ ਦਾ ਮੈਨੂੰ ਦੱਸ ਤੂੰ, ਕੀ ਚਾਹੀਦਾ ਤੈਨੂੰ ਇਸ ਚੀਜ਼ ਵਾਸਤੇ? ਫੇਮ ਚਾਹੀਦਾ ਕੋਈ? ਮੈਂ ਨਾ ਪ੍ਰੈਕਟਿਸ ਕਰਨ ਦਿਆ ਸੀ ਬਾਹਰ, ਪਹਿਲੋਂ ਵੀ ਇਹਨੇ ਪਾਈ ਸੀ, ਦੁਬਾਰਾ ਫੇਰ ਪਾਈਆਂ ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਪ੍ਰੈਕਟਿਸ ਛੱਡ ਕੇ ਫਿਰ। ਜ਼ਿਆਦਾ ਮਨ ਦੁਖੀ ਹੁੰਦਾ ਨਾ ਕਿ ਇੱਥੋਂ ਤੱਕ ਵੀ ਜਾ ਸਕਦੇ ਆ ਲੋਕੀ ਯਾਰ, ਕਿ ਕਿਸੇ ਦੇ ਨਾਲ ਫੋਟੋ ਜੋੜ ਕੇ ਪਤਾ ਨਹੀਂ ਕੌਣ ਆ ਕੌਣ ਨਹੀਂ ਕਰਨ ਦਿਆ। ਕੀ ਕੀ ਸਾਬਤ ਕੀ ਕਰਦੇ ਜੇ ਇਹਦੇ ਨਾਲ ਆਪਾਂ? ਕੀ ਕੀ ਸਾਬਤ ਕੀ ਕਰਨਾ ਚਾਹੁੰਦੇ ਆ ਯਾਰ? ਕੋਈ ਯਾਰ ਪਤਾ ਲਾਉਣੋਂ ਲੱਭਣੋਂ ਤੇ ਫਿਰ ਕੋਈ ਚੱਕਰ ਨਹੀਂ, ਲੱਭ ਤੇ ਮੈਂ ਲੈਣਾ ਹੀ ਆ ਫਿਰ ਤੈਨੂੰ, ਕੋਈ ਚੱਕਰ ਨਹੀਂ ਆ। ਜਿਹੜਾ ਵੀ ਹੈਗਾ ਤੂੰ, ਲੱਭਣੋਂ ਨਹੀਂ ਮੈਂ ਛੱਡਦਾ ਹੁਣ। ਜਿਹਦੀ ਆਈਡੀ ਹੈਗੀ ਆ ਨਾ, ਹੁਣ ਤੂੰ ਜਾਂ ਬੰਦਾ ਵਾ ਕੋਈ ਵੀ ਆ, ਜੋ ਵੀ ਹੈਗਾ ਨਾ ਤੂੰ, ਲੱਭ ਮੈਂ ਲੈਣਾ ਹੁਣ ਤੈਨੂੰ, ਠੀਕ ਆ? ਤੇ ਫਿਰ ਮੈਂ ਤੈਨੂੰ ਦੱਸੂਗਾ ਕਿ ਕਿੱਦਾਂ ਕਿਸੇ ਦੇ ਨਾਲ ਇਦਾਂ ਕਰੀਦਾ। ਚਲੋ ਯਾਰ, ਉੱਦਾਂ ਕੋਈ ਮਜ਼ਾਕ ਹੋਇਆ, ਉੱਦਾਂ ਤੁਸੀਂ ਫੋਟੋ ਤੇ ਗਲਤ ਕਮੈਂਟ ਮਾਰ ਦਿਓ, ਉੱਦਾਂ ਕੁਝ ਕਰ ਦਿਓ, ਚਲੋ ਸੋਸ਼ਲ ਮੀਡੀਆ ਚਲਾਉਣ ਦਾ ਹਰ ਕਿਸੇ ਨੂੰ ਹੱਕ ਹੈਗਾ, ਪਰ ਆਹ ਹੱਕ ਥੋੜ੍ਹੀ ਹੈਗਾ ਕਿਸੇ ਦੇ ਨਾਲ ਕੀ ਫੋਟੋਆਂ ਜੋੜੀ ਜਾਓ ਨਾਲ ਕਿਸੇ ਦੇ। ਇਹ ਗੱਲ ਚੰਗੀ ਹੈ? ਇਹ ਕਾਹਦੇ ਵਾਸਤੇ ਕੀ ਹੈ ਇਹ ਸਾਰਾ ਕੁਝ? ਬੇਨਤੀ ਹੈ ਸਾਰੇ ਭਰਾਵਾਂ ਅਗਾੜੀ, ਮੈਂ ਆਈਡੀ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਦਾ ਤੇ ਮੇਰੇ ਭਰਾ ਇਹ ਆਈਡੀ ਤੇ ਰਿਪੋਰਟਾਂ ਮਾਰਿਓ ਤੇ ਬੰਦ ਕਰਾਉਣੀ ਆਪਾਂ ਆਈਡੀ। ਤੇ ਬਾਕੀ ਜਿਹਨੂੰ ਵੀ ਪਤਾ ਲੱਗੇ ਮੇਰਾ ਭਰਾ ਤੇ ਦੱਸਿਓ ਜਰੂਰ ਮੈਨੂੰ, ਇਹ ਆਪਾਂ ਪਤਾ ਲਾਉਣਾ ਇਹਦਾ ਕੌਣ ਆ ਕੌਣ ਨਹੀਂ। ਤੇ ਬਾਕੀ ਜਿਹਦੀ ਵੀ ਫੋਟੋ ਹੈਗੀ ਆ, ਫੋਟੋ ਤੋਂ ਪਤਾ ਲੱਗ ਜਾਣਾ ਕੌਣ ਆ ਕੌਣ ਆ, ਕਿੱਦਾਂ ਵਾ, ਕੀ ਹਿਸਾਬ ਕਿਤਾਬ ਆ ਨਾ। ਤੇ ਬਾਕੀ ਮੇਰੇ ਭਰਾ ਇੰਨਾ ਮੇਰਾ ਸਾਥ ਦਿਓ ਤੇ ਰਿਪੋਰਟਾਂ ਮਾਰਿਓ ਇਹਦੇ ਤੇ। ਬਾਕੀ ਯਾਰ ਇਹੋ ਜਿਹੀ ਚੀਜ਼ ਹੁੰਦੀ ਨਾ, ਉਦੋਂ ਬਾਹਲਾ ਮਨ ਦੁਖੀ ਹੁੰਦਾ ਕਿ ਯਾਰ ਸਾਰਾ ਕੁਝ ਇੰਨੀ ਮਿਹਨਤ ਕੀਤੀ ਤੇ ਇਹਦੇ ਵਾਸਤੇ ਕੀਤੀ ਆ, ਚੰਗੀ ਨਹੀਂ ਗੱਲ ਯਾਰ। ਬਾਕੀ ਤੁਸੀਂ ਮੈਨੂੰ ਪਿਆਰ ਕਰਦੇ ਜੇ। ਬਾਕੀ ਯਾਰ ਆਹ ਸਵੇਰ ਦਾ ਮੇਰਾ ਨਾ ਮਨ ਇੰਨਾ ਜ਼ਿਆਦਾ ਦੁਖੀ ਹੋਇਆ ਕਿ ਆਹ ਕੌਣ ਹੈ ਯਾਰ, ਵੀ ਕਿਹੜੀਆਂ ਚੀਜ਼ਾਂ ਹਨਾ, ਚੰਗੇ ਨਹੀਂ ਲੱਗੀਦਾ ਜੋ ਵੀ ਕੁਛ ਆ।
ਫੋਨ ਆਇਆ ਉਸੇ ਆਈਡੀ ਦਾ।
ਕੌਣ ਹੈ? ਹੈਲੋ।